ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਖੇਤ ਆਏ ਸੀ ਜੀ ਅੱਜ, ਪੱਕਿਆ ਝੋਨਾ ਵੀ ਦਿਖਾਵਾਂਗੇ ਤੁਹਾਨੂੰ, ਬੂਰ ਵਾਲਾ ਝੋਨਾ ਵੀ ਦਿਖਾਵਾਂਗੇ। ਭਮੱਕੜ ਬਹੁਤ ਜ਼ਿਆਦਾ, ਚੈੱਕ ਕਰੋ ਭਮੱਕੜ ਕਿਵੇਂ ਮਾਰਦਾ ਛਾਲਾਂ। ਕਿਉਂ ਇਹਦੇ ਵਿੱਚ ਬਈ ਸੁੰਡੀ ਵਾਲਾ ਭਮੱਕੜ ਵੀ ਆ, ਇੱਕ ਮਿੱਤਰ ਭਮੱਕੜ ਹੁੰਦਾ ਉਹ ਵੀ ਆ, ਜਿਹੜੇ ਇਕੱਲੇ ਪੱਤੇ ਖਾਂਦਾ, ਹੋਰ ਕੋਈ ਨੁਕਸਾਨ ਨਹੀਂ ਕਰਦਾ। ਇਹ ਹੈਗਾ ਜੀ ਛੱਬੀ ਤੇ ਬੂਰ ਦੀ ਪ੍ਰਕਿਰਿਆ ਦੇ ਵਿੱਚੋਂ ਅੱਧਾ ਲੰਘ ਗਿਆ ਤਕਰੀਬਨ, ਅੱਧੇ ਦੇ ਵਿੱਚੋਂ ਪ੍ਰਕਿਰਿਆ ਜਿਹੜੀ ਹੋ ਰਹੀ ਆ। ਆਹ ਤੁਸੀਂ ਚੈੱਕ ਕਰ ਸਕਦੇ ਹੋ। ਪਾਣੀ ਆਹ ਸਿਚੁਏਸ਼ਨ ਤੇ ਲਾਉਣਾ ਬਹੁਤ ਜ਼ਰੂਰੀ ਹੈ। ਤੇ ਇੱਕ ਹੈਗਾ ਜੀ ਆਹ ਵਾਲਾ ਝੋਨਾ, ਮੇਰੇ ਹੱਥ ਦੇ ਵਿੱਚ ਬੀਜ ਆ। ਇਹ ਝੋਨਾ ਤਕਰੀਬਨ ਆਲਮੋਸਟ ਅੱਸੀ ਪਰਸੈਂਟ ਜਿਹੜਾ ਨਿਸਰ ਚੁੱਕਿਆ ਤੇ ਹੁਣ ਇਹਦੇ 'ਚ ਪਾਣੀ ਬੰਦ ਕੀਤਾ ਜੀ। ਕਈ ਭਰਾਵਾਂ ਨੇ ਮਹੀਨਾ ਪਹਿਲਾਂ ਹੀ ਬੰਦ ਕਰਤੇ, ਵੀਹ ਦਿਨ ਹੋ ਗਏ ਪਾਣੀ ਬੰਦ ਕਰੇ ਨੂੰ, ਹਨਾ। ਉਹਦੇ ਨਾਲ ਵੀਰੇ ਕੀ ਹੁੰਦਾ, ਦਾਣੇ ਦੇ ਵਿੱਚ ਹਲਕਾਪਣ ਆ ਜਾਂਦਾ, ਫੋਕ ਬਣਨ ਦੇ ਚਾਂਸ ਜ਼ਿਆਦਾ ਹੋ ਜਾਂਦੇ ਨੇ, ਦਾਣੇ ਦਾ ਵਜਨ ਘੱਟ ਜਾਂਦਾ, ਠੀਕ ਹੈ, ਇੰਨਾ ਵਜਨ ਨਹੀਂ ਬਣਦਾ। ਤਾਂ ਤੁਸੀਂ ਆਹ ਸਿਚੁਏਸ਼ਨ ਤੇ ਆ ਕੇ ਇਹਦਾ ਹੁਣ ਪਰਸੋਂ ਪਾਣੀ ਬੰਦ ਕੀਤਾ, ਹੁਣ ਇਹਦੇ ਵਿੱਚ ਪਾਣੀ ਨਹੀਂ ਲਾਉਣਾ। ਇੱਕ ਤਾਂ ਇਹਦੇ ਨਾਲ ਵਜਨ ਵਧੀਆ ਰਹੂਗਾ। ਇੱਕ ਜਿਵੇਂ ਹੁਣ ਮੰਡੀ ਦੇ ਵਿੱਚ ਬਈ ਕੋਈ ਵਾਈਤਾ ਹੀ ਨਹੀਂ ਹੈਗੀ ਵੀ ਝੋਨਾ ਵਿਕੂਗਾ ਜਾਂ ਨਹੀਂ ਵਿਕੂਗਾ, ਉਹਦੇ ਕਰਕੇ ਦੋ ਚਾਰ ਦਿਨ ਲੇਟ ਵੀ ਹੋ ਸਕਦਾ ਇਹ, ਠੀਕ ਹੈ ਜੀ। ਤੇ ਆਹ ਵਾਲੀ ਵੈਰਾਈਟੀ ਤੁਸੀਂ ਚੈੱਕ ਕਰੋ, ਬਹੁਤ ਸਾਰੇ ਤਕਰੀਬਨ ਝੋਨੇ ਆਹ ਸਿਚੁਏਸ਼ਨ ਤੇ ਨੇ। ਆਹ ਵਾਲੀ ਸਿਚੁਏਸ਼ਨ ਤੇ ਲਾਸਟ ਤੇ ਬੂਰ ਪਈ ਜਾਂਦਾ, ਅਗਲੇ ਦਾਣਿਆਂ ਦੇ ਵਿੱਚ ਦੋਧਾ ਪਈ ਜਾਂਦਾ, ਭਮੱਕੜ ਬਹੁਤ ਹੈ ਜੀ, ਕੀ ਕਰੀਏ ਹੁਣ ਵੀਰੇ। ਪਹਿਲਾਂ ਇੱਕ ਤਾਂ ਗੋਭ ਤੇ ਜਿਹਨੇ ਸਪਰੇਅ ਕਰਤੀ ਤਾਂ ਉਹ ਵਧੀਆ, ਠੀਕ ਹੈ। ਹੁਣ ਤੁਸੀਂ ਸਪਰੇਅ ਕਰਨ ਦੀ ਲੋੜ ਨਹੀਂ, ਜਾਂ ਸਿੱਧੀ ਜਿਹੀ ਗੱਲ ਆ, ਜਿੰਨਾ ਟਾਈਮ ਤੁਸੀਂ ਸਪਰੇਅ ਕਦੋਂ ਵੀ ਕਰੀ ਆ, ਚਾਹੇ ਤੇਲੇ ਵਾਲੀ ਸੁੰਡੀ ਵਾਲੀ ਕੋਈ ਵੀ ਕੀਤੀ ਹੈ ਸਪਰੇਅ ਵੀਰੇ, ਜਦੋਂ ਕੀਤੀ ਹੈ ਉਦੋਂ ਵੀਹ ਦਿਨਾਂ ਬਾਅਦ ਸਪਰੇਅ ਕਰਨੀ ਆ ਤੁਸੀਂ, ਠੀਕ ਹੈ। ਹੁਣ ਤੁਸੀਂ ਹਿਸਾਬ ਲਾ ਲਿਓ ਆਪੇ, ਬੂਰ ਵਾਲੀ ਸਿਚੁਏਸ਼ਨ 'ਚ ਸਪਰੇਅ ਨਹੀਂ ਕਰਨੀ, ਠੀਕ ਹੈ। ਹੁਣ ਜਦੋਂ ਬੱਲੀ ਮੁੜ ਜੂਗੀ ਬਾਈ, ਠੀਕ ਹੈ, ਇਹਦੇ ਤੇ ਇੱਕ ਸਪਰੇਅ ਨਾਲ ਝੋਨਾ ਪੱਕ ਜੂਗਾ। ਜੇ ਹੁਣ ਤੁਸੀਂ ਬੂਰ ਤੇ ਕਰਤੀ, ਉਦੋਂ ਬਾਅਦ ਇਹਨੇ ਮਹੀਨਾ ਫਿਰ ਲੈ ਜਾਣਾ, ਫਿਰ ਇੱਕ ਸਪਰੇਅ ਹੋਰ ਭਾਲੂ ਇਹ ਤੇਲੇ ਵਾਲੀ। ਤੇਲਾ ਵੀਰੇ ਜਿੱਥੇ ਜ਼ਿਆਦਾ ਯੂਰੀਆ ਪਾਈ ਆ ਉੱਥੇ ਤਾਂ ਹੈਗਾ, ਜਿੱਥੇ ਯੂਰੀਆ ਨਹੀਂ ਪਈ ਉੱਥੇ ਤੇਲੇ ਦੀ ਕੋਈ ਸਮੱਸਿਆ ਨਹੀਂ ਹੈਗੀ, ਠੀਕ ਹੈ। ਬਾਕੀ ਜਿਹਨੇ ਆਹ ਭਮੱਕੜ ਫਿਰਦਾ, ਭਮੱਕੜ ਤੋਂ ਡਰਦੇ ਡਰਦੇ ਤੁਸੀਂ ਸਪਰੇਅ ਕਰੀ ਜਾਂਦੇ ਹੋ, ਤਾਂ ਤੁਸੀਂ ਆਪਦੇ ਖੇਤ ਵਾਲਾ ਕੰਟਰੋਲ ਕਰ ਲਓਗੇ, ਦੂਜੇ ਵਾਲੇ ਖੇਤ ਦਾ ਕਿਵੇਂ ਕੰਟਰੋਲ ਕਰੋਗੇ ਬਾਈ, ਹੈ ਨਾ। ਉੱਡ ਕੇ ਉਹਨੇ ਆ ਜਾਣਾ। ਭਮੱਕੜ ਦੀ ਉਮਰ ਥੋੜ੍ਹੀ ਹੁੰਦੀ ਆ, ਉਹਨੇ ਆਂਡੇ ਦੇ ਕੇ ਖਤਮ ਹੋ ਜਾਣਾ, ਠੀਕ ਹੈ। ਬਾਕੀ ਬਾਸਮਤੀ ਦੀ ਕਟਾਈ ਹੈ ਜਿਹੜੀ, ਹੱਥੀਂ ਵਢਾਈ ਹੈ ਜਿਹੜੀ, ਉਹ ਚੱਲੀ ਜਾਂਦੀ ਹੈ ਬਾਈ। ਬਾਸਮਤੀ ਦਾ ਰੇਟ ਵੀ ਇੱਕੋ ਦਮ ਵਧਿਆ ਜਿਹਾ ਸੀ, ਹੁਣ ਫੇਰ ਮੰਦੇ 'ਚ ਆ ਦੋ ਚਾਰ ਦਿਨਾਂ ਦਾ। ਤੇ ਕਮੈਂਟ ਜ਼ਰੂਰ ਕਰਿਓ ਬਾਈ ਕੀ ਮਾਹੌਲ ਆ ਤੁਹਾਡੇ ਏਰੀਏ ਦੇ ਵਿੱਚ, ਠੀਕ ਹੈ, ਤੇ ਕਿਹੜੀ ਵੈਰਾਈਟੀ ਤੁਸੀਂ ਲਾਈ ਆ, ਕਿੱਥੋਂ ਤੱਕ ਮੇਰੀ ਵੀਡੀਓ ਜਾਂਦੀ ਆ, ਤੇ ਕਿੰਨੀਆਂ ਸਪਰੇਹਾਂ ਤੁਸੀਂ ਕਰ ਚੁੱਕੇ ਹੋ ਜੀ।
ਠੀਕ ਹੈ ਜੀ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਜਿਹੜੇ ਬੰਦੇ ਫੇਸਬੁੱਕ ਤੇ ਦੇਖ ਰਹੇ ਆ ਉਹ ਫੋਲੋ ਕਰ ਲੈਣ। ਹੋਰ ਵੀਡੀਓ ਡੇਲੀ ਦੀਆਂ ਵੀਡੀਓ ਪਾਉਣਾ ਮੈਂ ਕਿਸੇ ਨਾ ਕਿਸੇ ਟੌਪਿਕ ਤੇ, ਠੀਕ ਹੈ। ਅੱਜ ਪਾਣੀ ਦੀ ਨਿਸ਼ਾਨੀ ਤੁਹਾਨੂੰ ਦੱਸੀ ਹੈ ਤੇ ਸਪਰੇਆਂ ਬਾਰੇ ਦੱਸਿਆ ਮਾੜਾ ਮੋਟਾ ਜਿਹਾ, ਠੀਕ ਹੈ। ਤੇ ਬਾਕੀ ਮੈਂ ਹਮੇ ਹਰੇਕ ਵੀਡੀਓ 'ਚ ਕਹਿੰਦਾ ਹੁੰਦਾ ਵੀ ਕਰੋ ਆਪਦੀ ਮਰਜ਼ੀ, ਸੁਣੋ ਸਾਰਿਆਂ ਦੀ, ਕਿਉਂਕਿ ਇੱਥੇ ਬਹੁਤ ਗੁਣੀ ਗਿਆਨੀ ਬੈਠੇ ਨੇ, ਠੀਕ ਹੈ। ਸਾਰਿਆਂ ਦੀ ਸੁਣੋ, ਪਰ ਕਰੋ ਆਪਦੀ ਮਰਜ਼ੀ, ਆਪਦੇ ਪਿਓ ਦਾਦੇ ਦੇ ਤਜਰਬੇ ਦੇ ਨਾਲ ਚੱਲੋ ਤੇ ਆਪਦੀ ਨਾਲ ਵਿੱਚ ਸਾਇੰਸ ਐਡ ਕਰ ਸਕਦੇ ਹੋ। ਤੇ thank you so ਮੱਚ ਜੀ। ਬਾਕੀ ਵੀਰੇ ਅਠਾਈ ਪੀ ਸਤਾਹਠ ਜਿਨ੍ਹਾਂ ਨੇ ਲਾਇਆ, ਉਹ ਪਹਿਲੀ ਗੱਲ ਤਾਂ ਔੜ ਜ਼ਿਆਦੀ ਸੀ, ਠੀਕ ਹੈ, ਉਹ ਨਿਸਰਿਆ ਹੀ ਲੇਟ ਆ, ਸੱਤ ਅੱਠ ਦਿਨ ਨਿਸਰਿਆ ਲੇਟ ਆ। ਤੇ ਬਾਕੀ ਜੇ ਦਿਨਾਂ ਦੀ ਗੱਲ ਕਰਿਓ ਵੀਰੇ, ਬੀਜ ਤੋਂ ਬੀਜ ਜੇ ਕਾਊਂਟ ਕਰਨੇ ਆ ਤਾਂ ਤੁਸੀਂ ਚਾਰ ਮਹੀਨੇ ਸਾਢੇ ਚਾਰ ਮਹੀਨੇ ਲਾ ਕੇ ਚੱਲਿਆ ਕਰੋ। ਮੈਂ ਮੈਂ ਤਾਂ ਜਿਹੜਾ ਹਿਸਾਬ ਕਿਤਾਬ ਜਿਹਾ ਲਾਉਣਾ ਹੁੰਦਾ, ਜਦੋਂ ਝੋਨਾ ਖੇਤ ਦੇ ਵਿੱਚ ਲਾਤੀ ਪਨੀਰੀ, ਠੀਕ ਹੈ, ਉਦੋਂ ਤੋਂ ਲਾਉਣਾ ਹੁੰਦਾ ਵੀ ਅਠਾਈ ਪੀ ਸਤਾਹਠ ਆ ਜਿਹੜਾ ਇੱਕ ਸੌ ਪੰਦਰਾਂ ਵੀਹ ਦਿਨਾਂ ਦੇ ਵਿੱਚ ਲਊਗਾ ਵਿੱਚ ਵਿੱਚ। ਅੱਜ ਮੇਰਾ ਝੋਨਾ ਅਠਾਈ ਪੀ ਸਤਾਹਠ, ਅੱਜ ਮੇਰਾ ਝੋਨਾ ਜਿਹੜਾ ਅਠਾਈ ਪੀ ਸਤਾਹਠ ਆ ਵੀਰੇ, ਉਹ ਬਾਨਵੇਂ ਦਿਨਾਂ ਦਾ ਹੋ ਗਿਆ, ਤਰਾਨਵੇਂ ਦਿਨਾਂ ਦਾ, ਤੇ ਦੋਧੇ ਵਾਲੀ ਸਟੇਜ 'ਤੇ ਆ ਉਹ, ਤੇ ਹਜੇ ਵੀਹ ਪੱਚੀ ਦਿਨ ਹੋਰ ਲੈ ਜੂ, ਯਾਨੀ ਅਕਤੂਬਰ ਦੇ ਲਾਸਟ ਹਫਤੇ ਤੱਕ ਵੱਢਿਆ ਜਾਊਗਾ ਹਜੇ, ਠੀਕ ਹੈ, ਜਾਂ ਵੀਹ ਤਰੀਕ ਤੋਂ ਬਾਅਦ ਬਾਅਦ ਵੱਢਿਆ ਜਾਊਗਾ ਅਕਤੂਬਰ 'ਚ। ਤਾਂ ਹਜੇ ਕੁਛ ਵੀ ਹੋ ਸਕਦਾ, ਮੌਸਮ ਦੀ ਮਾਰ ਕਈ ਥਾਵਾਂ 'ਤੇ ਪੈ ਚੁੱਕੀ ਹੈ ਬਾਈ। ਤੇ ਪਰਮਾਤਮਾ ਭਲੀ ਕਰੇ, ਬਾਬਾ ਨਾਨਕ ਸਾਰਿਆਂ ਦੀਆਂ ਫਸਲਾਂ ਦਾ ਰਾਖਾ, ਸਾਰਿਆਂ ਦੀਆਂ ਫਸਲਾਂ ਵਧੀਆ ਕਰੇ ਬਾਬਾ ਨਾਨਕ। ਸਬਸਕ੍ਰਾਈਬ ਕਰ ਲਿਓ ਜੀ। Thank you so much.